ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੌਂਫ ਪਾਣੀ ਵਾਸਤੇ ਵੀਡੀਓ, ਤੇ ਵੀਡੀਓ ਨੂੰ ਧਿਆਨ ਨਾਲ ਸੁਣਨਾ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਨਾਲ ਤੇ ਲਾਈਕ, ਸ਼ੇਅਰ, ਕਮੈਂਟ ਕਰਨ ਨਾਲ ਜੀ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਤੇ ਤੁਸੀਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਜੇਕਰ ਕੋਈ ਕਮੀ ਪੇਸ਼ੀ ਲੱਗਦੀ ਹੈ ਜੀ, ਉਹ ਵੀ ਜ਼ਰੂਰ ਕੱਢੋ, ਕਿਉਂਕਿ ਸਾਨੂੰ ਵੀ ਇਹ ਪਤਾ ਲੱਗ ਸਕੇ ਨਾ ਵੀ ਅਸੀਂ ਕੋਈ ਚੀਜ਼ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ। ਹਾਂਜੀ, ਹੁਣ ਚੱਲਦੇ ਹਾਂ ਆਪਾਂ ਵੀਡੀਓ ਵੱਲ, ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ। ਤੇ ਵੀਡੀਓ ਹੈਗੀ ਜੀ ਸਿਰਫ 5-4 ਮਿੰਟ ਦੀ, ਤੇ ਤੁਸੀਂ ਪੂਰੇ ਧਿਆਨ ਨਾਲ ਦੇਖਿਓ ਜੀ, ਵਿੱਚੋਂ ਸਕਿੱਪ ਨਾ ਕਰਿਓ। ਤੇ ਕੰਮ ਦੀ ਵੀਡੀਓ ਹੈ, ਕਿਉਂਕਿ ਅੱਜ ਕੱਲ੍ਹ ਗਰਮੀ ਦਾ ਸੀਜ਼ਨ ਚੱਲ ਰਿਹਾ, ਤੇ ਆਪਾਂ ਇਸ ਵਾਸਤੇ ਇੱਕ ਜਿਵੇਂ ਸ਼ਿਕੰਜਵੀ ਬਣਾ ਲੈਂਦੇ ਹਾਂ ਹੈ ਨਾ, ਜਾਂ ਸੌਂਫ ਪਾਣੀ ਬਣਾ ਲੈਂਦੇ ਹਾਂ, ਤੇ ਉਸੇ ਤਰ੍ਹਾਂ ਸੌਂਫ ਪਾਣੀ ਬਣਾਵਾਂਗੇ ਜੀ, ਜਿਹਦੇ ਵਿੱਚ ਆਪਾਂ ਨੇ ਪਾਉਣਾ ਜੀ ਚਾਰ ਚੀਜ਼ਾਂ ਨੇ ਸਿਰਫ। ਸੌਂਫ ਲੈਣੀ ਹੈ ਤੇ ਆਪਣੀ ਮਿਸਰੀ ਹੋ ਗਈ ਜੀ ਧਾਗੇ ਵਾਲੀ, ਤੇ 7-8 ਇਲਾਇਚੀਆਂ ਤੇ 15-20 ਕੁ ਕਾਲੀਆਂ ਮਿਰਚਾਂ। ਇਹਨਾਂ ਨੂੰ ਆਪਾਂ ਲੈ ਲੈਣਾ। ਜੇਕਰ ਸੌਂਫ 100 ਗ੍ਰਾਮ ਹੈ ਤਾਂ ਤੁਸੀਂ ਜਿਹੜੀਆਂ ਆਪਣੀ ਧਾਗਾ ਮਿਸਰੀ ਹੈ ਉਹ 200 ਗ੍ਰਾਮ ਲੈਣੀ ਹੈ ਜੀ। ਜੇ ਸੌਂਫ 200 ਗ੍ਰਾਮ ਹੈ ਤਾਂ ਜਿਹੜੀ ਧਾਗਾ ਮਿਸਰੀ ਹੈ 400 ਗ੍ਰਾਮ ਲੈਣੀ ਹੈ। ਤੇ ਬਾਕੀ ਫਿਰ ਇਹਨਾਂ ਨੂੰ ਆਪਾਂ ਜਿਵੇਂ ਪਹਿਲਾਂ ਸੌਂਫ, ਕਾਲੀਆਂ ਮਿਰਚਾਂ ਤੇ ਇਲਾਇਚੀ, ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਜੀ ਗ੍ਰਾਈਂਡ ਕਰਕੇ। ਤੇ ਫਿਰ ਇਹਨਾਂ ਨੂੰ ਇੱਕ ਭਾਂਡੇ 'ਚ ਕੱਢ ਲਓ ਤੁਸੀਂ ਗ੍ਰਾਈਂਡ ਕਰਕੇ। ਉਹ ਤੋਂ ਬਾਅਦ ਪਾ ਲਓ ਜੀ ਧਾਗਾ ਮਿਸਰੀ, ਭੰਨ ਕੇ ਪਹਿਲਾਂ ਉਹਦੇ ਵਿੱਚੋਂ ਧਾਗੇ ਚੁਗ ਦਿਓ, ਤੇ ਧਾਗੇ ਕੱਢ ਕੇ ਫਿਰ ਉਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਤੇ ਉਹਦਾ ਚੰਗੀ ਤਰ੍ਹਾਂ ਵਧੀਆ ਪਾਊਡਰ ਬਣਾ ਕੇ ਤੇ ਇਹਨਾਂ ਨੂੰ ਚਾਰੇ ਚੀਜ਼ਾਂ ਨੂੰ ਮਿਕਸ ਕਰ ਲਓ। ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਇੱਕ ਏਅਰ ਟਾਈਟ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਦਿਓ ਤੇ ਜਦੋਂ ਵੀ ਕੋਈ ਆਉਂਦਾ ਤਾਂ ਸਰਵ ਕਰਨੀ ਹੈ ਤਾਂ ਤੁਸੀਂ ਬਸ ਗਲਾਸ 'ਚ ਪਾਣੀ ਪਾਓ ਤੇ ਇੱਕ ਚਮਚਾ ਉਹ ਪਾਇਆ ਤੇ ਸੌਂਫ ਪਾਣੀ ਤਿਆਰ ਹੈ ਜੀ ਆਪਣਾ। ਆਪਾਂ ਤੁਹਾਨੂੰ ਬਣਾ ਕੇ ਵੀ ਦਿਖਾਉਂਦੇ ਹਾਂ ਤੇ ਵੀ ਕਿਵੇਂ ਗਲਾਸ ਦੇ ਵਿੱਚ ਪਾ ਕੇ ਆਪਾਂ ਮਿੰਟੋ ਮਿੰਟੀ ਇਹਨੂੰ ਸਰਵ ਕਰ ਸਕਦੇ ਹਾਂ। ਹਾਂਜੀ, ਲਓ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਆਪਾਂ ਮਿਸ਼ਰਣ ਕਰ ਲਿਆ ਜੀ ਤਿਆਰ ਤੇ ਆਪਾਂ ਇਹ ਏਅਰ ਟਾਈਟ ਡੱਬੇ ਦੇ ਵਿੱਚ ਪਾ ਲਿਆ ਜੀ। ਜਦੋਂ ਵੀ ਆਪਾਂ ਪਾਣੀ ਬਣਾਉਣਾ ਤਾਂ ਆਪਾਂ ਇਸ ਤਰ੍ਹਾਂ ਇੱਕ ਗਲਾਸ ਪਾਣੀ ਦਾ ਲੈਣਾ ਜੀ। ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚਾ ਇਸ ਮਿਸ਼ਰਣ ਦਾ ਪਾ ਕੇ ਤਾਂ ਆਪਾਂ ਕੀ ਹੈ ਜੀ, ਸੌਂਫ ਪਾਣੀ ਤਿਆਰ ਕਰ ਸਕਦੇ ਹਾਂ ਤੇ ਗਰਮੀਆਂ ਵਿੱਚ ਪੀਣ ਲਈ ਬਹੁਤ ਹੀ ਠੰਡਾ ਹੁੰਦਾ ਜੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਬਣਾ ਕੇ ਦੇਖਿਓ ਜੀ। ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਤੁਸੀਂ ਵੀ ਬਣਾ ਕੇ ਰੱਖੋ ਜੀ, ਆਪ ਪੀਓ, ਕੋਈ ਮਹਿਮਾਨ ਆਉਂਦਾ ਉਹਨੂੰ ਪਿਆਓ। ਤੇ ਬਾਕੀ ਟਾਈਮ ਦੀ ਬਹੁਤ ਬੱਚਤ ਹੈ ਇਹਦੇ ਵਿੱਚ, ਕਿਉਂ ਆਪਾਂ ਇੱਕ ਵਾਰੀ ਬਣਾ ਕੇ ਪਾਊਡਰ ਰੱਖ ਲਿਆ ਤੇ ਜਦੋਂ ਵੀ ਕੋਈ ਆਉਂਦਾ ਤਾਂ ਆਪਾਂ ਨੂੰ ਇਹ ਨਹੀਂ ਹੈਗਾ ਵੀ ਜੇ ਆਪਾਂ ਨਿੰਬੂ ਪਾਣੀ ਬਣਾਉਣੇ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਪਰ ਇਹਨੂੰ ਬਣਾਉਣ 'ਤੇ ਬਸ ਗਲਾਸ 'ਚ ਪਾਣੀ ਪਾਓ ਤੇ ਚਮਚਾ ਪਾਓ ਘੋਲ ਕੇ, ਨਾਲ ਦੀ ਨਾਲ ਤਿਆਰ ਹੈ ਜੀ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।